ਮੇਜਰ ਸਿੰਘ, ਕੱਲ ਜਵਾਹਰ ਵਾਲੇ ਦੇ ਵਿੱਚ ਉੱਨੀ ਤਰੀਕ ਉੱਨੀ ਤਰੀਕ ਨੂੰ ਡੈਥ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਕੀ ਲੱਗਦੇ ਸੀਗੇ, ਕੀ ਨਾਮ ਸੀ ਉਹਦਾ, ਕਿਵੇਂ ਜਿਹੜਾ ਹਾਦਸਾ ਵਾਪਰਿਆ, ਕੀ ਨਾਮ,
ਬੇਟਾ ਸੀ ਜੀ ਮੇਰਾ। ਵੀਰ ਦਵਿੰਦਰ ਜੀ।
ਕੀ ਗੱਲ ਹੋਈ ਸੀਗੀ?
ਇਹ ਜੀ ਪਤਾ ਨਹੀਂ ਕਾਇ ਤਰੀਕ, ਮੈਨੂੰ ਯਾਦ ਨਹੀਂ ਤਰੀਕ ਤਾਂ। ਉੱਥੇ ਇਹ ਚਲਿਆ ਗਿਆ ਚਲਿਆ ਗਿਆ ਜਦੋਂ ਅਸੀਂ ਦੇਖਿਆ ਵੀ ਚੱਲ ਕਿਸੇ ਯਾਰ ਮਿੱਤਰ ਨਾਲ ਗਿਆ ਹੋਊਗਾ, ਚੱਲ ਆ ਜਾਊਗਾ।
ਹੂੰ
ਅਸੀਂ ਦੇਖਿਆ ਵੀ ਚੱਲ ਆ ਜਾਊਗਾ, ਉਹ ਆਇਆ ਨਹੀਂ। ਫਿਰ ਉਦੋਂ ਬਾਅਦ ਸਾਨੂੰ ਕਿਸੇ ਮੈਂ ਸਵੇਰੇ ਉੱਥੇ ਦੇਖਣ ਗਿਆ ਜੀ, ਫਿਰ ਉੱਥੇ ਪਿਆ ਐਂ ਟੇਢਾ ਪਿਆ ਸੀ ਜੀ, ਐਂ ਹੱਥ ਸਰਿੰਜ ਫੜ ਕੇ ਐਂ ਦੱਬਤਾ ਹੱਥ ਵੀ ਇਹ ਟੀਕਾ ਲਾ ਕੇ ਮਰਿਆ ਜੀ।
ਹੂੰ
ਇਹ ਮਾਰਿਆ ਜੀ ਕਿਸੇ ਨੇ ਖਹਿਬਾਜੀ ਜੀ, ਮੇਰੀ ਕਿਸੇ ਨਾਲ ਖਹਿਬਾਜੀ ਨਹੀਂ ਤੀ।
ਕੋਈ ਸਰਿੰਜ ਲਾਉਂਦਾ ਸੀ ਪਹਿਲਾਂ ਇਹ?
ਨਾ ਜੀ, ਭੋਰਾ ਵੀ ਨਹੀਂ ਜੀ, ਸ਼ਰਾਬ ਜ਼ਰੂਰ ਪੀਂਦਾ ਸੀ ਜੀ।
ਸ਼ਰਾਬ ਦਾ ਸੀ।
ਹਾਂਜੀ, ਉਹ ਵੀ ਤੀਏ ਚੌਥੇ ਦਿਨ ਪੀਂਦਾ ਸੀ ਜੀ।
ਅੱਛਾ, ਕੀ ਲੱਗਦਾ ਕੀ ਹੈ, ਕਿਵੇਂ ਮਾਰਿਆ ਹੋ ਸਕਦਾ, ਕੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮਾਰਿਆ ਜੀ ਕਿਸੇ ਨੇ ਸਰ। ਹਾਂਜੀ, ਅਸੀਂ ਤਾਂ ਇਹ ਕਹਿੰਦੇ ਜੀ, ਇਹ ਆਪਣਾ ਜਿਹੜੀ ਫੋਰਸ ਹੈ ਇਹ ਇਨਸਾਫ ਕਰੇ।
ਮੰਗ ਕਿਸ ਤਰ੍ਹਾਂ ਦੀ ਕਰਦੇ ਹੋ?
ਹਾਂ ਹਾਂਜੀ ਹਾਂ, ਜੱਜ ਕੇ ਦਿੱਤਾ ਜੀ।
ਪੁਲਿਸ ਨੇ ਸਾਥ ਦਿੱਤਾ ਤੁਹਾਡਾ? ਕੀ ਨਾਮ ਹੈ ਜੀ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ ਦੀ ਡੈਥ ਹੋਈ ਹੈ, ਕੀ ਲੱਗਦੇ ਆ ਤੁਹਾਡੇ, ਕੀ ਗੱਲਬਾਤ ਹੋਈ ਹੈ ਸਾਰੀ?
ਭਰਾ ਸੀ ਜੀ ਮੇਰਾ ਛੋਟਾ ਵੀਰ ਦਵਿੰਦਰ ਸਿੰਘ।
ਹੂੰ
ਸਤਾਰਾਂ ਤਰੀਕ ਨੂੰ ਗਾਇਬ ਹੋ ਗਿਆ ਸੀਗਾ, ਉੱਨੀ ਨੂੰ ਸਾਨੂੰ ਡੈੱਡ ਬੋਡੀ ਮਿਲੀ ਹੈ ਆਪਣਾ ਪ- ਆਪਣਾ ਸੈਂਟਰ ਚੋਂ ਜੀ।
ਹੂੰ ਹੂੰ ਹੂੰ
ਅਤੇ ਸਾਨੂੰ ਤਾਂ ਇਹੀ ਮੰਗ ਹੈ ਜੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਜਦੋਂ ਡੈੱਡ ਬੋਡੀ ਮਿਲੀ ਉਸ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਹੱਥ 'ਚ ਕੁਛ ਹੈਗਾ ਸੀ?
ਉਦੋਂ ਮੈਂ ਤਾਂ ਜੀ ਬਾਹਰ ਸੀਗਾ, ਮੈਂ ਤਾਂ ਉਦੋਂ ਬਾਅਦ ਆਇਆ ਜੀ।
ਹੂੰ ਓਕੇ।
ਮੈਂ ਖਨੌਰੀ ਕੰਮ ਕਰਦਾ ਜੀ, ਮੈਂ ਖਨੌਰੀ ਸੀਗਾ ਜੀ, ਤਾਂ ਕਰਕੇ ਮੈਂ ਤਾਂ ਮੈਂ ਦਸ ਵਜੇ ਜੀ।
ਪਰ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਵੀ ਇੱਦਾਂ ਕਰਕੇ ਨਸ਼ੇ ਨਾਲ ਮਰਿਆ ਤੁਹਾਡਾ।
ਨਾ ਜੀ ਨਾ, ਨਸ਼ਾ ਨੁਸ਼ਾ ਜੀ, ਉਹ ਦਾਰੂ ਜ਼ਰੂਰ ਪੀਂਦਾ ਸੀ, ਹੋਰ ਕੁਛ ਕੋਈ ਗਲਤ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ।
ਹੂੰ, ਕੀ ਲੱਗਦਾ ਫਿਰ ਕਿਸੇ ਨੇ ਮਾ- ਮਾਰਿਆ ਜਾਂ ਕੀ ਗੱਲਬਾਤ ਹੈਗੀ ਹੈ?
ਹਾਂਜੀ, ਸਾਨੂੰ ਲੱਗਦਾ ਵੀ ਕਿਸੇ ਨੇ ਆਪਣਾ ਇਹਦਾ ਕੋਈ ਵਾਰਦਾਤ ਕਰੀ ਇਹ 'ਤੇ।
ਹੂੰ, ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਕਰਦੇ ਹੋ?
ਅਸੀਂ ਤਾਂ ਇੱਕ ਹੀ ਪ੍ਰ- ਪ੍ਰਸ਼ਾਸਨ ਪੁਲਿਸ ਨੂੰ ਕਹਿੰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਇੱਕ ਡੈੱਡ ਬੋਡੀ ਮਿਲੀ ਹੈਗੀ ਆ ਰਾਮਪੁਰਾ ਜਵਾਹਰ ਵਾਲਾ ਤੋਂ, ਕੀ ਮਾਮਲਾ ਸੀ?
ਕੱਲ੍ਹ ਸਾਨੂੰ ਇਤਲਾਹ ਮਿਲੀ ਸੀ ਜੀ, ਵੀਰ ਦਵਿੰਦਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਰਾਮਪੁਰਾ ਜਵਾਹਰ ਵਾਲਾ, ਵੀ ਉਹਦੀ ਜਿਹੜੀ ਡੈੱਡ ਬੋਡੀ ਹੈ ਮਨਰੇਗਾ ਭਵਨ ਦੇ ਵਿੱਚ ਪਈ ਹੈ ਅਤੇ ਅਸੀਂ ਇੱਥੇ ਆਏ ਸੀਗੇ। ਇਹਨਾਂ ਦਾ ਇਹਦੇ ਫਾਦਰ ਦੀ ਸਟੇਟਮੈਂਟ ਲਿਖੀ ਹੈ। ਸਟੇਟਮੈਂਟ ਲਿਖ ਕੇ ਉਸ ਦੇ ਆਧਾਰ 'ਤੇ ਅਸੀਂ ਕਾਰਵਾਈ ਕਰਤੀ ਹੈ ਅਤੇ ਉਹਦੇ ਸੰਬੰਧ 'ਚ ਪੋਸਟਮਾਰਟਮ ਕਰਵਾ ਕੇ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ। ਜੋ ਵੀ ਅਸਲ ਦੋਸ਼ੀ ਹੋਣਗੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬਣਦੀ ਕਾਰਵਾਈ ਪਹਿਲਾਂ ਹੀ ਐਫ I R ਦਰਜ ਕਰਕੇ ਕੀਤੀ ਗਈ ਹੈ।
ਸਰ, ਬਿਆਨਾਂ ਦੇ ਵਿੱਚ ਕੀ ਦਰਜ ਕਰਾਇਆ, ਕਿਉਂਕਿ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ ਫੋਟੋ ਵੀ ਇੱਦਾਂ ਕਰਕੇ ਨਸ਼ੇ ਕਾਰਨ ਜਿਹੜਾ ਹੈਗਾ ਲੜਕੇ ਦੀ ਡੈਥ ਹੋਈ ਹੈਗੀ ਹੈ।
ਬਿਆਨਾਂ ਦੇ ਵਿੱਚ ਇਹ ਦਰਜ ਕਰਾਇਆ ਹੈ ਵੀ ਜਿਹੜਾ ਲੜਕਾ ਸੀ ਇਹਨਾਂ ਦਾ, ਉਹ ਪਹਿਲਾਂ ਕਿਸੇ ਲੜਾਈ ਝਗੜੇ ਦੇ ਕੇਸ ਵਿੱਚ ਡੇਢ ਸਾਲ ਜੇਲ੍ਹ 'ਚ ਰਹਿ ਕੇ ਹੁਣ ਤਿੰਨ ਚਾਰ ਮਹੀਨੇ ਤੋਂ ਬਾਹਰ ਆਇਆ ਹੋਇਆ ਸੀਗਾ ਅਤੇ ਉਸ ਕਰਕੇ ਥੋੜ੍ਹਾ ਸ਼ਰਾਬ ਪੀਣ ਦਾ ਆਦੀ ਬਣ ਚੁੱਕਿਆ ਸੀਗਾ ਅਤੇ ਸਤਾਰਾਂ ਤਰੀਕ ਨੂੰ ਉਹ ਘਰੋਂ ਚਲਿਆ ਗਿਆ ਅਤੇ ਉਹਦੀ ਉੱਨੀ ਤਰੀਕ ਨੂੰ ਜਿਹੜੀ ਡੈੱਡ ਬੋਡੀ ਬਾਰੇ ਇਹਨਾਂ ਨੂੰ ਪਤਾ ਮਿਲਿਆ ਅਤੇ ਸਾਨੂੰ ਨਾਲ ਦੀ ਨਾਲ ਇਹਨਾਂ ਨੇ ਇਤਲਾਹ ਦਿੱਤੀ ਹੈ। ਅਸੀਂ ਫੌਰੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ।
ਜੋ ਵੀ ਅਸਲ ਦੋਸ਼ੀ ਹੋਣਗੇ, ਉਹਨਾਂ ਨੂੰ ਜਲਦੀ ਹੀ ਸਲਾਖਾਂ ਦੇ ਅੰਦਰ ਭੇਜਿਆ ਜਾਵੇਗਾ।